ਸੋ ਕਾਫੀ ਇੰਪੋਰਟੈਂਟ ਵੀ ਹੁੰਦੇ ਆ, ਆਲਮੋਸਟ ਕਵਰ ਹੋ ਜਾਂਦੇ ਆ ਉਹਦੇ ਵਿੱਚ ਤੁਹਾਡੇ ਇੰਪੋਰਟੈਂਟ। ਤੇ ਕੰਪਿਊਟਰ ਲਈ ਕਾਫੀ ਬੱਚੇ ਪੁੱਛ ਰਹੇ ਆ, ਸੋ ਉਹਦੇ ਲਈ ਇੱਕ Punjab ਸੌਰੀ ਪੋਜ਼ਿਟਿਵ ਵਾਈਬਸ ਕਰਕੇ ਚੈਨਲ ਹੈਗਾ, ਉਹ ਸਰ ਬਹੁਤ ਅੱਛਾ ਕਰਾ ਰਹੇ ਆ ਔਰ ਉਹਨਾਂ ਜੋ ਵੀ ਕਰਾਉਂਦੇ ਆ ਉਹਨਾਂ ਤੋਂ ਤੁਸੀਂ ਆਪਣੇ ਨੋਟਸ ਪ੍ਰਿਪੇਅਰ ਕਰ ਸਕਦੇ ਹੋ, ਠੀਕ ਹੈ। ਸੋ ਉਹ ਬੈਸਟ ਰਹੇਗਾ, ਉਹ ਤੁਸੀਂ ਕਰ ਲਓਗੇ ਤਾਂ ਤੁਹਾਡਾ ਮੈਨੂੰ ਲੱਗਦਾ ਕਿ ਕੰਪਿਊਟਰ ਦਾ ਕੋਈ ਵੀ ਕੁਐਸਚਨ ਜਿਹੜਾ ਆ ਗਲਤ ਹੋਊਗਾ। ਬਾਕੀ ਰਹੀ
ਆ ਗਿਆ ਕੰਪਿਊਟਰ। ਕੰਪਿਊਟਰ ਦੇ ਵਿੱਚ ਉਹਨਾਂ ਨੇ ਕੀ ਪਾਉਣਾ ਜੀ? 20 ਨੰਬਰ ਦਾ ਇੱਕ ਬੇਸਿਕ ਕੰਪਿਊਟਰ ਪਾਉਣਗੇ, network, internet, email, use of office productive tool, Word, spreadsheet ਤੇ ਪ੍ਰੈਜੈਂਟੇਸ਼ਨ। ਬਹੁਤ ਸੌਖੇ ਲੈਵਲ ਦਾ ਪੇਪਰ ਆਇਆ ਸੀ 2000 ਜਿਹੜਾ 21 ਦੇ ਵਿੱਚ। ਜਿੰਨੇ ਵੀ ਪੇਪਰ ਹੋਏ ਨੇ PSSSB ਦੇ, ਬਹੁਤ ਸੌਖੇ ਕੁਐਸਚਨ ਹੋਏ ਨੇ, ਆਏ ਨੇ ਇਹਦੇ 'ਚ, ਕਿਉਂਕਿ ਪਟਵਾਰੀ 2016 ਦੇ ਵਿੱਚ ਕਾਫੀ ਔਖੇ IT level ਦਾ ਪਾਤਾ ਸੀ ਇਹਨਾਂ ਨੇ ਪੇਪਰ। ਸੋ ਬਟ ਇਸ ਵਾਰ ਇਹਨਾਂ ਨੇ ਬਹੁਤ ਵਧੀਆ ਪੇਪਰ ਪਾਏ ਨੇ, ਬਹੁਤ ਸੌਖੇ ਲੈਵਲ ਦਾ ਪੇਪਰ ਪਾਇਆ ਵਾ। ਇਹਦੇ ਲਈ ਤੁਸੀਂ 20 ਦੇ ਵਿੱਚੋਂ ਤੁਸੀਂ ਪੂਰੇ ਵਟਾ ਪੂਰੇ ਨੰਬਰ ਵੀ ਲੈ ਸਕਦੇ ਹੋ, ਇੰਨਾ ਸੌਖਾ, ਇੰਨਾ ਸੌਖਾ ਪੇਪਰ ਆਉਂਦਾ। 2021 ਦਾ ਤੁਸੀਂ ਸਾਰੇ ਕੁਐਸਚਨ ਕਰਨੇ ਨੇ। ਇੱਕ ਚੈਨਲ ਆ Positive Vibes Punjab, ਠੀਕ ਹੈ, Positive Vibes Punjab ਚੈਨਲ ਆ, ਠੀਕ ਆ। ਸੋ ਇਹਦੇ ਲਈ ਤੁਸੀਂ ਕੀ ਕਰਨਾ, Positive Vibes Punjab ਨੂੰ ਫੋਲੋ ਕਰੋ। ਇਹਦੇ ਬਲਜਿੰਦਰ ਸਰ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਕਰਵਾਇਆ ਹੋਇਆ ਵਾ ਕੰਪਿਊਟਰ ਬਹੁਤ ਹੀ। ਸੋ ਇਹਨਾਂ ਦਾ ਥੋੜਾ ਜਿਹਾ ਪੇਡ ਕੋਰਸ ਵੀ ਚੱਲਦੇ ਪਏ ਨੇ, ਪਰ ਫ੍ਰੀ ਦੇ ਵਿੱਚ ਵੀ ਇਹਨਾਂ ਨੇ ਇੰਨਾ ਵਧੀਆ ਕੰਟੈਂਟ ਪ੍ਰੋਵਾਈਡ ਕਰਵਾਇਆ ਹੋਇਆ ਕਿ ਤੁਸੀਂ ਪਹਿਲਾਂ ਥਿਊਰੀ ਕਰਕੇ MCQ ਕਰੋਗੇ। ਸੋ MCQ ਇਹਨਾਂ ਦੇ ਪੇਡ ਨੇ, ਬਟ ਥਿਊਰੀ ਇਹਨਾਂ ਦੀ ਫ੍ਰੀ ਆਫ ਕਾਸਟ ਆਪਣੇ ਚੈਨਲ ਦੇ ਉੱਤੇ ਦਿਖ ਜਾਏਗੀ। ਸੋ MCQ ਦੀਆਂ ਵੀ ਇਹਨਾਂ ਨੇ ਮੈਰਾਥਨ ਸੈਸ਼ਨ ਲਾਏ ਹੋਏ ਨੇ, ਜਿਹਦੇ ਵਿੱਚੋਂ ਬਹੁਤ ਕੁਐਸਚਨ ਪੇਪਰ ਦੇ ਵਿੱਚ ਰਿਪੀਟ ਹੋਏ ਨੇ। ਤੁਸੀਂ ਇਹਨਾਂ ਨੂੰ ਅੱਖ ਬੰਦ ਕਰਕੇ, ਯਕੀਨ ਕਰਕੇ ਤੁਸੀਂ ਇਹਨਾਂ ਨੂੰ ਫੋਲੋ ਕਰ ਸਕਦੇ ਹੋ। PSSSB ਦਾ ਕੋਈ ਵੀ ਕੁਐਸਚਨ ਇਹਨਾਂ ਦੇ ਕਲਾਸ ਦੇ ਵਿੱਚੋਂ ਬਾਹਰ ਨਹੀਂ ਜਾਂਦਾ ਕੰਪਿਊਟਰ ਦਾ, ਠੀਕ ਹੈ ਜੀ। ਸੋ ਕੰਪਿਊਟਰ ਲਈ ਤੁਸੀਂ ਇਹਨਾਂ ਨੂੰ ਫੋਲੋ ਕਰ ਸਕਦੇ ਹੋ, ਠੀਕ ਹੈ। ਕੰਪਿਊਟਰ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਕਰਵਾਇਆ ਹੋਇਆ, ਇਹ ਕੰਪਿਊਟਰ ਦੇ ਹੀ ਪ੍ਰੋਫੈਸਰ ਨੇ, ਸੋ ਜਿਹਦੇ ਕਰਕੇ ਉਹਨਾਂ ਤੋਂ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਕਰਵਾਇਆ ਹੋਇਆ ਪੇਪਰ ਨੂੰ ਧਿਆਨ 'ਚ ਰੱਖਦੇ ਹੋਏ। ਸੋ ਤੁਹਾਨੂੰ ਮੈਂ ਹੁਣ ਇਹ ਸਾਰਾ ਕੁਝ ਦੱਸ
ਠੀਕ ਹੈ, ਤਾਂ ਇਹ ਉਹ ਸਬਜੈਕਟ ਕਰਾ ਰਿਹਾ ਮੈਂ ਜਿਹੜੇ ਮਤਲਬ ਆਪਾਂ ਧਿਆਨ ਨਹੀਂ ਦਿੰਦੇ। ਬਾਕੀ ਸਬਜੈਕਟਾਂ ਤਾਂ ਆਪਾਂ ਨੇ ਡੇਲੀ ਪੜ੍ਹ ਲੈਣੇ ਹਨਾ, ਉਹ ਮੈਂ ਲਾਸਟ ਤੇ ਡਿਸਕਸ ਕਰੂੰਗਾ ਜਿਹੜੇ ਰਹਿ ਗਏ। ਹੁਣ ਆ ਗਿਆ ਆਪਣੇ ਕੋਲੇ ਕੰਪਿਊਟਰ। ਤਾਂ ਕੰਪਿਊਟਰ ਦੀ ਇਹਦਾ ਤੁਸੀਂ ਬੁੱਕ ਤੋਂ ਕਰਨਾ, ਤਾਂ ਬੁੱਕ ਮਤਲਬ ਇਹਦੀ ਆ ਅਰਿਹੰਤ ਦੀ ਬੁੱਕ ਆਉਂਦੀ ਹੈ ਸਿਰਫ ਕੰਪਿਊਟਰ ਵਾਸਤੇ ਨਾ, ਪਰ ਮੈਂ ਇਹ ਤੋਂ ਵੀ ਜ਼ਿਆਦਾ ਵਧੀਆ ਮੰਨਦਾ, ਠੀਕ ਹੈ। ਮਤਲਬ ਇਹਨੂੰ ਤੁਸੀਂ ਸੈਕੰਡ ਪ੍ਰੈਫਰੈਂਸ ਨਹੀਂ ਹੋ ਚਾਹੇ ਨਹੀਂ ਹੋਣਾ, ਮਤਲਬ ਜੇ ਤੁਸੀਂ ਹੋ ਸਕੇ ਤਾਂ ਕੰਪਿਊਟਰ ਤੁਸੀਂ ਕਰਨਾ ਹੈ। ਮਤਲਬ ਇੱਕ ਆਪਣੇ YouTube ਤੇ ਵੀਡੀਓਜ਼ ਪਈਆਂ ਨੇ ਸਰ ਦੀਆਂ ਸਾਰੀਆਂ ਫ੍ਰੀ, Positive Vibes Punjab, ਉਹਨਾਂ ਦੀ PDF ਆ, ਉਹ ਪੜ੍ਹ ਲਈ, Positive Vibes Punjab, ਠੀਕ ਹੈ, ਠੀਕ ਹੈ। ਜਾਂ